ਪੰਜਾਬ ਦੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਮੈਨੂੰ ਨਾਮ ਦਿੱਤਾ ਔਰ ਬਹੁਤ ਵੱਡਾ ਨਾਮ ਆ। ਮੈਂ ਇੱਕ ਕੀੜਾ, ਇੱਕ ਮਿੱਟੀ ਆ, ਪਰ ਮੇਰਾ ਪ੍ਰਭੂ ਯਿਸੂ ਮਸੀਹ ਮੈਨੂੰ ਬਣਾਉਣ ਵਾਲਾ। ਹਾਲੇਲੂਇਆ। ਜੋ ਮੁਰਦਿਆਂ ਵਿੱਚੋਂ ਜੀ ਉੱਠਿਆ ਏ, ਜੋ ਤੁਹਾਨੂੰ ਔਰ ਸਾਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਏ। ਹਾਲੇਲੂਇਆ। ਹਾਲੇਲੂਇਆ। ਇਸ ਲਈ ਇਸ ਬੱਸ ਵਿੱਚ ਚੜਨ ਦਾ ਮਕਸਦ ਕੇਵਲ ਇਹ ਆ ਕਿ ਤੁਹਾਨੂੰ ਗੁੱਡ news ਬਾਰੇ ਦੱਸਣਾ, ਪ੍ਰਭੂ ਯਿਸੂ ਮਸੀਹ ਦਾ ਪ੍ਰਚਾਰ ਦੱਸਣਾ। ਫੜੋ, ਪ੍ਰਭੂ ਯਿਸੂ ਮਸੀਹ ਬਾਰੇ ਦੱਸਣਾ ਕਿ ਪ੍ਰਭੂ ਯਿਸੂ ਮਸੀਹ ਕੌਣ ਆ। ਪ੍ਰਭੂ ਯਿਸੂ ਮਸੀਹ ਕੋਈ ਜਾਤ ਪਾਤ ਧਰਮ ਦਾ ਪਰਮੇਸ਼ਵਰ ਨਹੀਂ ਆ।
Yes,
ਪ੍ਰਭੂ ਯਿਸੂ ਮਸੀਹ ਇਨਸਾਨਾਂ ਦਾ ਪਰਮੇਸ਼ਵਰ ਆ।
yes,
ਉਹ ਕੋਈ ਗੋਤਰ ਜਾਂ ਧਰਮ ਬਦਲਣ ਵਾਲਾ ਪਰਮੇਸ਼ਵਰ ਨਹੀਂ ਆ। ਉਹ ਕੋਈ ਬਾਬਾ ਜਾਂ ਚੇਲਾ ਜਾਂ ਚਪਟਾ ਨਹੀਂ ਆ। ਉਹ ਜਿਉਂਦਾ ਪਰਮੇਸ਼ਵਰ ਆ।
yes, hallelujah, hallelujah.
hallelujah, hallelujah. ਇਸ ਲਈ ਮੇਰੇ ਭੈਣ ਭਰਾਵੋ, ਤੌਬਾ ਕਰੋ, ਮੁੜੋ ਤਾਂ ਕਿ ਤੁਹਾਡੇ ਪਾਪ ਮਿਟਾਏ ਜਾਣ। ਪ੍ਰਭੂ ਯਿਸੂ ਮਸੀਹ ਦੇ ਕੋਲ ਆਓ, ਆਪਣੇ ਘੁੱਟਨੇ ਟੇਕੋ ਔਰ ਹਰ ਇੱਕ ਗਲਤੀ ਗੁਨਾਹ ਦੀ ਮਾਫੀ ਮੰਗੋ ਤਾਂ ਕਿ ਤੁਸੀਂ ਬਚਾਏ ਜਾਓ ਔਰ ਚੰਗੇ ਕੀਤੇ ਜਾਓ।
Yes, hallelujah,
hallelujah. ਔਰ ਤੁਹਾਨੂੰ ਦੱਸਦਾ, ਹਰ ਕੋਈ ਇਨਸਾਨ ਚਾਹੁੰਦਾ ਕਿ ਮਰਨ ਤੋਂ ਬਾਅਦ ਮੈਂ ਸਵਰਗ ਜਾਵਾਂ। ਈਵਨ ਔਰ ਜਿਉਂਦਾ ਵੀ ਸਵਰਗ ਨੂੰ ਭਾਲਦਾ ਫਿਰਦਾ। ਤਾਂ ਮੈਂ ਤੁਹਾਨੂੰ ਦੱਸਦਾ, ਸਵਰਗ ਜਾਣ ਦਾ ਇਖਤਿਆਰ ਕੇਵਲ ਪ੍ਰਭੂ ਯਿਸੂ ਮਸੀਹ ਕੋਲ ਆ, ਕਿਉਂਕਿ ਵਚਨ 'ਚ ਲਿਖਿਆ, ਸਵਰਗ ਦੀਆਂ ਕੁੰਜੀਆਂ ਮੈਨੂੰ ਦੇ ਦਿੱਤੀਆਂ ਨੇ। ਹਾਲੇਲੂਇਆ।
hallelujah.
ਔਰ ਸਵਰਗ ਦਾ ਪਰਮੇਸ਼ਵਰ ਆ, ਜਿਉਂਦਾ ਖੁਦਾ ਹੈ।
Yes, yes, hallelujah, hallelujah, hallelujah.
Hallelujah, hallelujah, hallelujah.
ਕਹਿੰਦੇ ਹਨ ਕਿ ਧਰਮ ਕੋਈ ਮਾੜਾ ਨਹੀਂ ਹੁੰਦਾ, ਸਾਰੇ ਧਰਮ ਜੋੜਨਾ ਸਿਖਾਉਂਦੇ ਨੇ, ਪਰ ਕੁਝ ਲੋਕ ਅਜਿਹੇ ਹੁੰਦੇ ਨੇ ਜੋ ਕਿ ਧਰਮਾਂ ਨੂੰ ਬਦਨਾਮ ਵੀ ਕਰਦੇ ਨੇ, ਉੱਤੇ ਸਮਾਜ ਦੇ ਵਿੱਚ ਨਫ਼ਰਤ ਅਤੇ ਕੁਝ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਵੀ ਦਿੰਦੇ ਨੇ। ਤੇ ਅਜਿਹੇ ਦੋਸਤੋ ਕੁਝ ਲੋਕ ਇਸ ਸਮੇਂ ਸੋਸ਼ਲ ਮੀਡੀਆ ਤੋਂ ਇਲਾਵਾ ਪਿੰਡਾਂ ਦੇ ਵਿੱਚ ਘੁੰਮ-ਘੁੰਮ ਕੇ ਪਰਚੇ ਵੰਡ ਰਹੇ ਨੇ ਅਤੇ ਇਸ ਤੋਂ ਇਲਾਵਾ ਇਹਨਾਂ ਲੋਕਾਂ ਵੱਲੋਂ ਹੁਣ ਬੱਸਾਂ ਦੇ ਵਿੱਚ ਵੀ ਅਜਿਹਾ ਕੰਮ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਰਕਾਰੀ ਬੱਸਾਂ ਦੇ ਵਿੱਚ ਜ਼ਿਆਦਾਤਰ ਪਿੰਡਾਂ ਦੀਆਂ ਬੀਬੀਆਂ ਹੁੰਦੀਆਂ ਨੇ ਤੇ ਉਹਨਾਂ ਨੂੰ ਭਰਮਾਉਣ ਦੇ ਲਈ ਲਾਲਚ ਅਤੇ ਡਰਾਵੇ ਦੇ ਤਹਿਤ ਆਪਣੇ ਧਰਮ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ। ਉੱਥੇ ਦੋਸਤੋ ਲੰਘੇ ਦਿਨੀ ਅਸੀਂ ਜਦੋਂ ਦੁਆਬਾ ਏਰੀਏ ਦੇ ਵਿੱਚ ਇੱਕ ਕਵਰੇਜ ਕਰਨ ਦੇ ਲਈ ਗਏ ਤਾਂ ਉੱਥੇ ਵੀ ਜੋ ਹਾਲਾਤ ਦੇਖੇ, ਉਹ ਵੀ ਵੀਡੀਓ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਦੋਸਤੋ ਤੁਹਾਡਾ ਕੀ ਕਹਿਣਾ ਇਸ ਸਾਰੇ ਮਸਲੇ ਤੇ? ਕੀ ਤੁਸੀਂ ਇਸ ਨੂੰ ਸਹੀ ਮੰਨਦੇ ਹੋ ਜਾਂ ਫਿਰ ਗਲਤ? ਜ਼ਰੂਰ ਕਮੈਂਟ ਕਰਨਾ, ਕਿਉਂਕਿ ਅਜਿਹੇ ਲੋਕਾਂ ਵੱਲੋਂ ਜ਼ਿਆਦਾਤਰ ਲਾਲਚ ਦੇ ਕੇ ਜਾਂ ਫਿਰ ਡਰਾਵੇ ਜਾਂ ਫਿਰ ਵਹਿਮਾਂ ਭਰਮਾਂ ਦੇ ਵਿੱਚ ਪਾ ਕੇ ਹੀ ਇਸ ਤਰ੍ਹਾਂ ਪ੍ਰਚਾਰ ਕੀਤਾ ਜਾਂਦਾ ਹੈ, ਜਦ ਕਿ ਇਹ ਇਸ ਤਰ੍ਹਾਂ ਕਰ ਰਹੇ ਨੇ ਜਿਵੇਂ ਕੋਈ ਇਹਨਾਂ ਨੂੰ ਟਾਰਗੇਟ ਮਿਲਿਆ ਹੋਵੇ। ਤੁਹਾਡਾ ਇਸ ਬਾਰੇ ਕੀ ਕਹਿਣਾ, ਕਮੈਂਟ ਕਰਿਓ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਆਓ ਦੇਖੋ ਇਹ ਪੂਰੀ ਵੀਡੀਓ।
ਤਾਂ ਦੋਸਤੋ, ਦੁਆਬਾ ਏਰੀਏ ਦੇ ਵਿੱਚ ਮੌਜੂਦ ਆ, ਜਿੱਥੇ ਕਿ ਧਰਮ ਕਨਵਰਟ ਕਾਫੀ ਵੱਡੀ ਗਿਣਤੀ ਦੇ ਵਿੱਚ ਕੀਤਾ ਜਾ ਰਿਹਾ ਹੈ, ਜਿਹਦੀ ਜਿੰਦੀ ਜਾਗਦੀ ਮਿਸਾਲ ਇਹ ਹੈ ਕਿ ਇੱਥੇ ਹਰ ਇੱਕ ਪਿੰਡ ਦੇ ਵਿੱਚ ਵਿਲੇਜ ਚਰਚ ਖੋਲ੍ਹੇ ਜਾ ਰਹੇ ਨੇ। ਕਾਫੀ ਜ਼ਿਆਦਾ ਪੈਸਾ ਖਰਚਿਆ ਜਾ ਰਿਹਾ, ਦੂਜੇ ਧਰਮਾਂ ਦੇ ਲੋਕਾਂ ਨੂੰ ਕਨਵਰਟ ਕੀਤਾ ਜਾ ਰਿਹਾ ਹੈ ਕ੍ਰਿਸਚਨ ਧਰਮ ਦੇ ਵਿੱਚ।
ਚਲੋ ਮੋੜ ਲਾ। ਇਹ ਨਵਾਂ ਬਣ ਰਿਹਾ ਜੀ ਚਰਚ ਇੱਥੇ? ਇਹ ਮਤਲਬ ਡਿਜ਼ਾਈਨ ਵਗੈਰਾ ਕਿਤੋਂ ਕਿਤੋਂ ਲਿਆ ਗਾ ਡਿਜ਼ਾਈਨ ਇਦਾਂ ਦਾ?
ਇੰਗਲੈਂਡ ਤੋਂ।
ਇੰਗਲੈਂਡ ਦੇਖਿਆ ਇਦਾਂ ਦਾ ਕਿਤੇ ਹਨਾ?
ਹਾਂਜੀ, ਇੰਗਲੈਂਡ ਤੋਂ ਆਇਆ ਇਹ।
ਅੱਛਾ, ਇਹ ਮਤਲਬ ਇਹ ਪਿੰਡ ਵਾਲੇ ਬਣਵਾ ਰਹੇ ਨੇ?
ਹਾਂਜੀ, ਪਿੰਡ ਵਾਲੇ।
ਕਿਹੜੇ ਮਤਲਬ ਸ਼ਹਿਰ ਚ ਇੰਗਲੈਂਡ ਦੇ ਇਹ ਡਿਜ਼ਾਈਨ?
ਇਹ ਲੰਡਨ ਦੇ ਵਿੱਚ।
ਤੁਹਾਡਾ ਨਾਮ ਕੀ ਆ?
ਸਟੀਫਨ।
ਤੁਸੀਂ ਮਤਲਬ ਠੇਕੇਦਾਰ ਹੋ ਕਿ ਦੇਖਭਾਲ ਕਰਦੇ ਹੋ?
ਨਹੀਂ ਨਹੀਂ, ਆਪਣਾ ਨਾਲ ਹੀ ਘਰ ਹੈ।
ਅੱਛਾ ਅੱਛਾ, ਮੈਂ ਸ਼ਾਇਦ ਵੀ ਇਹਨਾਂ ਨਾਲ ਖੜੇ ਸੀ ਨਾ ਲੇਬਰ ਵਾਲਿਆਂ ਕੋਲ।
ਨਹੀਂ ਨਹੀਂ,
ਕਿਹੜੀ ਜਗ੍ਹਾ ਤੋਂ ਆ ਮਤਲਬ ਇਹ?
ਇੰਗਲੈਂਡ ਲੰਡਨ ਤੋਂ ਹੈ।
ਖਾਸ ਮਤਲਬ ਲੰਡਨ ਤੋਂ ਹੀ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਇੱਥੇ ਬਣਾਉਂਦਿਆਂ ਨੂੰ ਇਹ?
ਮੇਰੇ ਕੋਲ ਅੱਠ ਕੁ ਮਹੀਨੇ ਹੋ ਗਏ।
ਅੱਠ ਮਹੀਨਿਆਂ 'ਚ ਤਿਆਰ ਕਰਤਾ ਹੈ। ਤੇ ਕਿੰਨੀ ਗਿਣਤੀ ਹੈ ਇਸ ਪਿੰਡ 'ਚ ਕ੍ਰਿਸਚਨਾਂ ਦੀ ਜੀ?
ਹੈਗੇ ਪੰਜਾਹ ਘਰ।
ਪੰਜਾਹ ਘਰ ਨੇ। ਠੀਕ। ਪਹਿਲਾਂ ਮਤਲਬ ਕਿਤੇ ਦੂਰ ਜਾਣਾ ਪੈਂਦਾ ਸੀ ਫਿਰ ਇੱਥੋਂ?
ਨਹੀਂ, ਇਹ ਸ਼ੁਰੂ ਤੋਂ ਹੀ ਹੈ।
ਨਹੀਂ ਵੀ ਜਿਵੇਂ ਹੁਣ ਹੁਣ ਬਣਿਆ ਤੇ ਪਹਿਲਾਂ ਛੋਟਾ ਸੀਗਾ ਇੱਥੇ?
ਪਹਿਲਾਂ ਛੋਟਾ ਸੀ ਕਾਫੀ।
ਅੱਛਾ ਅੱਛਾ। ਕਿਹੜਾ ਪਿੰਡ ਕਿਹੜਾ ਇਹ ਹੈ ਜੀ?
ਚੂਹੇ ਕੀ। ਚੂਹੇ ਕੀ।
ਕਿਹੜਾ ਸੁਣਿਆ ਨੀ?
ਚੂਹੇ ਕੀ ਪਿੰਡ।
ਚੂਹੇ ਕੀ। ਤੁਹਾਡਾ ਪੂਰਾ ਨਾਮ ਕੀ ਆ?
ਸਟੀਫਨ ਸਿੱਧੂ।
ਸਟੀਫਨ ਸਿੱਧੂ।
ਹਾਂਜੀ।
ਇਹ ਮਤਲਬ ਸ਼ੁਰੂ ਤੋਂ ਹੀ ਇਹੀ ਨਾਮ ਆ ਤੁਹਾਡਾ ਵੀ?
ਆਪਣਾ ਹਾਂਜੀ।
ਇਹ ਰੋਡ ਕਿੱਧਰ ਨੂੰ ਜਾਂਦਾ ਹੈ ਅੱਗੇ? ਨੂਰ ਮਹਿਲ ਨੂੰ?
ਇੱਧਰ ਨੂਰਮਹਿਲ, ਇੱਧਰ ਜਲੰਧਰ।
ਇੱਧਰ ਚਲੇ ਗਿਆ। ਇਹ ਕਿੰਨੀ ਮਤਲਬ ਕੰਮ ਰਹਿ ਗਿਆ ਹੋਰ ਹੁਣ ਇਹਦਾ?
ਬਸ ਹੋ ਗਿਆ ਕੰਮ, ਟਾਈਲਾਂ ਵਗੈਰਾ ਲੱਗੀਆਂ।
ਹੋਰ ਕੀ ਬਣਨਾ ਕੁਛ ਹੋਰ ਵੀ
ਨਹੀਂ, ਬਾਉਂਡਰੀ ਹੋਣੀ ਹੈ।
ਹੈ ਜੀ?
ਬਾਉਂਡਰੀ ਹੋਣੀ ਹੈ ਹਲੇ।
ਅੱਛਾ, ਬਾਉਂਡਰੀ।
ਕਿਹੜਾ ਚੈਨਲ ਆਪਣਾ?
Unlimited Gyan ਚ ਕੀ ਨਾਮ ਰੱਖਿਆ? ਚੁ ਅੱਛਾ, ਉਹਦਾ ਪਿੰਡ ਦਾ ਨਾਮ ਆ ਨਾ। ਠੀਕ ਠੀਕ ਠੀਕ। ਚੂਹੇ ਕੀ ਹੈ। ਸੋ ਦੋਸਤੋ, ਵੱਡੀ ਗਿਣਤੀ ਦੇ ਵਿੱਚ ਧਰਮ ਪਰਿਵਰਤਨ ਕੀਤਾ ਜਾ ਰਿਹਾ ਤੇ ਤੁਹਾਡੇ ਤੱਕ ਵੀਡੀਓ ਫੁਟੇਜ ਲਿਆਉਣ ਦੇ ਲਈ ਤਰੀਕੇ ਦੇ ਨਾਲ ਗੱਲਬਾਤ ਕੀਤੀ ਗਈ ਹੈ। ਪਰ ਅਸੀਂ ਹੁਣ ਜਿਵੇਂ ਕਿ ਸ਼ਾਇਦ ਤੁਸੀਂ ਅਪਡੇਟ ਦੇਖ ਲਿਆ ਹੋਵੇਗਾ, ਦਿਲਜੀਤ ਦੋਸਾਂਝ ਦੇ ਪਿੰਡ ਦੀ ਕਵਰੇਜ ਕਰਨ ਗਏ ਸੀ। ਉਸ ਪਿੰਡ ਦੇ ਵਿੱਚ ਵੀ ਮਤਲਬ ਦੁਪਹਿਰ ਦਾ ਸਮਾਂ ਸੀ, ਦੁਪਹਿਰ ਦੇ ਸਮੇਂ ਕਾਫੀ ਜ਼ਿਆਦੇ ਜੋ ਚਰਚ ਵਾਲੇ ਮੁਲਾਜ਼ਮ ਕਹਿ ਸਕਦੇ ਆ ਜਾਂ ਜੋ ਵੀ ਪਾਦਰੀ ਵਗੈਰਾ, ਮੈਨੂੰ ਉਹਨਾਂ ਦੇ ਨਾਮ ਤਾਂ ਨਹੀਂ ਪਤਾ ਕੀ ਕਹਿੰਦੇ ਨੇ ਉਹਨਾਂ ਨੂੰ, ਉਹਨਾਂ ਦੀ ਪਦਵੀ ਨੂੰ, ਉਹ ਘੁੰਮ ਰਹੇ ਸੀ ਤੇ ਘਰ ਘਰ ਦੇ ਵਿੱਚ ਜਾ ਕੇ ਪੋਸਟਰ ਵੰਡ ਰਹੇ ਸੀ। ਸੋ ਜਿਵੇਂ ਕਿ ਵੈਸੇ ਵੀ ਆਉਂਦਾ ਹੈ ਕਿ ਦੁਆਬਾ ਏਰੀਆ ਵੱਡੀ ਗਿਣਤੀ ਦੇ ਵਿੱਚ ਕਨਵਰਟ ਹੋ ਰਿਹਾ ਹੈ, ਧਰਮ ਪਰਿਵਰਤਨ ਹੋ ਰਿਹਾ ਹੈ। ਧਰਮ ਕੋਈ ਵੀ ਮਾੜਾ ਨਹੀਂ ਹੁੰਦਾ, ਸਾਰੇ ਧਰਮ ਜੋੜਨਾ ਸਿਖਾਉਂਦੇ ਨੇ, ਪਰ ਕੁਝ ਲੋਕਾਂ ਵੱਲੋਂ ਜਿਹੜੇ ਲਾਲਚ ਦੇ ਕੇ ਜਾਂ ਡਰਾਵੇ ਧਮਕਾਵੇ ਨਾਲ ਜਾਂ ਕਿਸੇ ਵੀ ਨਾਲ ਕਿਸੇ ਵੀ ਧਰਮ ਦੇ ਵਿੱਚ ਜੇ ਧਰਮ ਪਰਿਵਰਤਨ ਕੀਤਾ ਜਾਂਦਾ ਕਿਸੇ ਦਾ ਤਾਂ ਉਹ ਮਾੜੀ ਗੱਲ ਹੈ। ਧਰਮ ਸਾਰੇ ਮਿਲਣਾ ਸਿਖਾਉਂਦੇ ਨੇ, ਜੋੜਨਾ ਸਿਖਾਉਂਦੇ ਨੇ, ਪਰ ਕਹਿੰਦੇ ਨੇ ਕਿ ਕੁਝ ਲੋਕ ਗਲਤ ਵੀ ਹੁੰਦੇ ਨੇ ਹਰ ਪਾਸੇ, ਤੇ ਅਜਿਹੇ ਲੋਕਾਂ ਵੱਲੋਂ ਇਹ ਵੀ ਇੱਕ ਵੱਡਾ ਖਤਰਾ ਪੰਜਾਬ ਦੇ ਲਈ, ਇਸ ਲਈ ਇਹ ਅਪਡੇਟ ਤੁਹਾਡੇ ਤੱਕ ਲੈ ਕੇ ਆਏ ਹਾਂ। ਸੋ ਇਸ ਵੀਡੀਓ ਦੇ ਵਿੱਚ ਹੋਰ ਖਾਸ ਕੋਈ ਫੁਟੇਜ ਹੋਈ ਤਾਂ ਉਹ ਵੀ ਜ਼ਰੂਰ ਤੁਹਾਨੂੰ ਦਿਖਾਵਾਂਗੇ। ਇਸ ਸਮੇਂ ਅਸੀਂ ਦੁਆਬਾ ਏਰੀਏ ਦੇ ਵਿੱਚ ਘੁੰਮ ਰਹੇ ਹਾਂ, ਕਵਰੇਜ ਕਰਨ ਦੇ ਲਈ ਆਏ ਹਾਂ। ਇੱਥੇ ਖਾਸ ਚਮਕੀਲਾ ਸੀਰੀਜ਼ ਚੱਲ ਰਹੀ ਹੈ ਜੋ ਚਮਕੀਲਾ ਫਿਲਮ ਕਰਕੇ, ਉਹਦੇ ਲਈ ਮੈਸਮਪੁਰ ਤੋਂ ਵੀ ਖਾਸ ਅਪਡੇਟ ਜਿੱਥੇ ਚਮਕੀਲੇ ਦੇ ਗੋਲੀ ਲੱਗੀ ਸੀ ਉਹ ਵੀ ਤੁਹਾਨੂੰ ਦਿਖਾਵਾਂਗੇ। ਪਰ ਜਾਂਦੇ ਜਾਂਦੇ ਇਹ ਸਾਡੇ ਨਜ਼ਰੀ ਪਿਆ ਕਿ ਇਹ ਵੱਡਾ ਖਤਰਾ ਪੰਜਾਬ ਦੇ ਲਈ, ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ ਜਾ ਰਿਹਾ ਹੈ, ਧਰਮ ਪਰਿਵਰਤਨ ਕੀਤਾ ਜਾ ਰਿਹਾ ਹੈ, ਉਹ ਗਲਤ ਗੱਲ ਹੈ। ਤੇ ਸ਼ਾਇਦ ਕਿਤੇ ਨਾ ਕਿਤੇ ਇਹ ਵੀ ਬਦਨਸੀਬੀ ਰਹੀ ਹੈ ਕਿ ਜੋ ਧਰਮ ਪ੍ਰਚਾਰ ਸੰਸਥਾਵਾਂ ਨੇ ਉਹਨਾਂ ਵੱਲੋਂ ਧਰਮ ਪ੍ਰਚਾਰ ਸਹੀ ਤਰੀਕੇ ਦੇ ਨਾਲ ਨਹੀਂ ਕੀਤਾ ਗਿਆ, ਜਿਸ ਕਰਕੇ ਅਜਿਹੀਆਂ ਘਟਨਾਵਾਂ ਬਾਰ-ਬਾਰ ਦੇਖਣ ਨੂੰ ਮਿਲੀਆਂ ਨੇ। ਸ਼ਾਇਦ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਵੀ ਇਸੇ ਕਰਕੇ ਇਸ ਮੁੱਦੇ ਤੇ ਆਵਾਜ਼ ਉਠਾਈ ਗਈ ਸੀ, ਕਿਉਂਕਿ ਇਸ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਧਰਮ ਪਰਿਵਰਤਨ ਕੀਤਾ ਜਾ ਰਿਹਾ ਹੈ। ਭਾਈ ਅੰਮ੍ਰਿਤਪਾਲ ਦਾ ਪਿੰਡ ਜੱਲੂਪੁਰ ਖੇੜਾ ਵੀ ਇੱਥੇ ਥੋੜ੍ਹੀ ਕਿਲੋਮੀਟਰਾਂ ਦੀ ਦੂਰੀ ਤੇ ਸਥਿਤ ਹੈ, ਤੇ ਉਹਨਾਂ ਦੇ ਪਿੰਡ ਦੇ ਵਿੱਚ ਆਹ ਦੇਖ ਲਓ ਤੁਸੀਂ, ਚੂਹੇ ਕੀ ਪਿੰਡ ਹੈ ਜਿੱਥੇ ਟੈਂਕੀ ਦੇ ਉੱਪਰ ਸ਼ਹੀਦ ਭਗਤ ਸਿੰਘ, ਬਾਬਾ ਭੀਮ ਰਾਓ ਅੰਬੇਦਕਰ ਦੀ ਫੋਟੋ ਲੱਗੀ ਹੋਈ ਹੈ। ਚੂਹੇ ਕੀ ਪਿੰਡ ਹੈ ਇਹ। ਪਰ ਉਹ ਇਸ ਪਿੰਡ ਦੇ ਵਿੱਚ ਇਹ ਇੱਕ ਹੋਰ ਜੋ ਸ਼ਾਇਦ ਬਹੁਤ ਸਾਰੇ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਨਹੀਂ ਆ ਰਿਹਾ ਜਾਂ ਫਿਰ ਨਜ਼ਰਾਂ ਨੂੰ ਜਾਣ ਕੇ ਅਣਦੇਖਿਆ ਕਰ ਦਿੰਦੇ ਨੇ, ਬਹੁਤ ਵੱਡਾ ਖਤਰਾ ਪੰਜਾਬ ਦੇ ਲਈ। ਤੁਹਾਨੂੰ ਕੀ ਲੱਗਦਾ ਜ਼ਰੂਰ ਕਮੈਂਟ ਕਰਨਾ। ਤੇ ਜਿਵੇਂ ਪਹਿਲਾਂ ਵੀ ਦੱਸਿਆ ਸੀ ਕਿ ਧਰਮ ਕੋਈ ਵੀ ਮਾੜਾ ਨਹੀਂ ਹੈ, ਬਸ ਜੋ ਇਹ ਹੋ ਰਿਹਾ ਹੈ ਲਾਲਚ ਨਾਲ ਜਾਂ ਧੱਕੇਸ਼ਾਹੀ ਦੇ ਨਾਲ, ਉਹ ਗਲਤ ਹੁੰਦਾ। ਫਿਰ ਚਾਹੇ ਕਿਸੇ ਵੀ ਧਰਮ ਦੇ ਵਿੱਚ ਕਨਵਰਟ ਕੀਤਾ ਜਾਵੇ ਧੱਕੇਸ਼ਾਹੀ ਨਾਲ, ਲਾਲਚ ਨਾਲ, ਉਹ ਮਾੜਾ ਹੈ। ਸੋ ਕੀ ਤੁਹਾਡਾ ਕੀ ਕਹਿਣਾ ਇਸ ਬਾਰੇ ਤੇ ਜ਼ਰੂਰ ਕਮੈਂਟ ਕਰਨਾ। ਸੋ ਦੇਖਦੇ ਹਾਂ ਜੇਕਰ ਕੋਈ ਹੋਰ ਫੁਟੇਜ ਹੋਈ ਇਸ ਅਪਡੇਟ ਤੇ ਉਹ ਵੀ ਤੁਹਾਡੇ ਸਾਹਮਣੇ ਰੱਖਾਂਗੇ। ਧੰਨਵਾਦ ਜੀ।
ਪੰਜਾਬ ਦੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਮੈਨੂੰ ਨਾਮ ਦਿੱਤਾ ਔਰ ਬਹੁਤ ਵੱਡਾ ਨਾਮ ਆ। ਮੈਂ ਇੱਕ ਕੀੜਾ, ਇੱਕ ਮਿੱਟੀ ਆ, ਪਰ ਮੇਰਾ ਪ੍ਰਭੂ ਯਿਸੂ ਮਸੀਹ ਮੈਨੂੰ ਬਣਾਉਣ ਵਾਲਾ। ਹਾਲੇਲੂਇਆ। ਜੋ ਮੁਰਦਿਆਂ ਵਿੱਚੋਂ ਜੀ ਉੱਠਿਆ ਏ, ਜੋ ਤੁਹਾਨੂੰ ਔਰ ਸਾਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਏ। ਹਾਲੇਲੂਇਆ। ਹਾਲੇਲੂਇਆ। ਇਸ ਲਈ ਇਸ ਬੱਸ ਵਿੱਚ ਚੜਨ ਦਾ ਮਕਸਦ ਕੇਵਲ ਇਹ ਆ ਕਿ ਤੁਹਾਨੂੰ ਗੁੱਡ news ਬਾਰੇ ਦੱਸਣਾ, ਪ੍ਰਭੂ ਯਿਸੂ ਮਸੀਹ ਦਾ ਪ੍ਰਚਾਰ ਦੱਸਣਾ। ਫੜੋ, ਪ੍ਰਭੂ ਯਿਸੂ ਮਸੀਹ ਬਾਰੇ ਦੱਸਣਾ ਕਿ ਪ੍ਰਭੂ ਯਿਸੂ ਮਸੀਹ ਕੌਣ ਆ। ਪ੍ਰਭੂ ਯਿਸੂ ਮਸੀਹ ਕੋਈ ਜਾਤ ਪਾਤ ਧਰਮ ਦਾ ਪਰਮੇਸ਼ਵਰ ਨਹੀਂ ਆ। ਪ੍ਰਭੂ ਯਿਸੂ ਮਸੀਹ ਇਨਸਾਨਾਂ ਦਾ ਪਰਮੇਸ਼ਵਰ ਆ। ਉਹ ਕੋਈ ਗੋਤਰ ਜਾਂ ਧਰਮ ਬਦਲਣ ਵਾਲਾ ਪਰਮੇਸ਼ਵਰ ਨਹੀਂ ਆ। ਉਹ ਕੋਈ ਬਾਬਾ ਜਾਂ ਚੇਲਾ ਜਾਂ ਚਪਟਾ ਨਹੀਂ ਆ। ਉਹ ਜਿਉਂਦਾ ਪਰਮੇਸ਼ਵਰ ਆ। ਹਾਲੇਲੂਇਆ।
ਹਾਲੇਲੂਇਆ।
Hallelujah.
ਇਸ ਲਈ ਮੇਰੇ ਭੈਣ ਭਰਾਵੋ, ਤੌਬਾ ਕਰੋ, ਮੁੜੋ ਤਾਂ ਕਿ ਤੁਹਾਡੇ ਪਾਪ ਮਿਟਾਏ ਜਾਣ। ਪ੍ਰਭੂ ਯਿਸੂ ਮਸੀਹ ਦੇ ਕੋਲ ਆਓ, ਆਪਣੇ ਘੁਟਨੇ ਟੇਕੋ ਔਰ ਹਰ ਇੱਕ ਗਲਤੀ ਗੁਨਾਹ ਦੀ ਮਾਫੀ ਮੰਗੋ ਤਾਂ ਕਿ ਤੁਸੀਂ ਬਚਾਏ ਜਾਓ ਔਰ ਚੰਗੇ ਕੀਤੇ ਜਾਓ।
Yes, hallelujah.
hallelujah. ਔਰ ਤੁਹਾਨੂੰ ਦੱਸਦਾ, ਹਰ ਕੋਈ ਇਨਸਾਨ ਚਾਹੁੰਦਾ ਕਿ ਮਰਨ ਤੋਂ ਬਾਅਦ ਮੈਂ ਸਵਰਗ ਜਾਵਾਂ। ਈਵਨ ਔਰ ਜਿਉਂਦਾ ਵੀ ਸਵਰਗ ਨੂੰ ਭਾਲਦਾ ਫਿਰਦਾ। ਤਦ ਮੈਂ ਤੁਹਾਨੂੰ ਦੱਸਦਾ, ਸਵਰਗ ਜਾਣ ਦਾ ਇਖਤਿਆਰ ਕੇਵਲ ਪ੍ਰਭੂ ਯਿਸੂ ਮਸੀਹ ਕੋਲ ਆ, ਕਿਉਂਕਿ ਵਚਨ 'ਚ ਲਿਖਿਆ, ਸਵਰਗ ਦੀਆਂ ਕੁੰਜੀਆਂ ਮੈਨੂੰ ਦੇ ਦਿੱਤੀਆਂ ਨੇ। ਹਾਲੇਲੂਇਆ।
Hallelujah.
ਔਰ ਸਵਰਗ ਦਾ ਪਰਮੇਸ਼ਵਰ ਉਹ ਜਿਉਂਦਾ ਖੁਦਾ ਹੈ।
Yes, yes, hallelujah.
hallelujah, Hallelujah,
Hallelujah.
Hallelujah.
Hallelujah.